ਜਦੋਂ ਕਿਤੇ ਰੇਡੀਓ ਚੱਲਦੇ ਹੁੰਦੇ ਸੀਗੇ ਉਸ ਸਮੇਂ ਜ਼ਿਆਦਾ ਹੀ ਮਸ਼ਹੂਰ ਰਾਈਟਰ ਹੋਏ ਨੇ, ਜਿਨ੍ਹਾਂ ਨੇ ਸਾਕਾ ਸਰਹੰਦ, ਸਾਕਾ ਗੜ੍ਹੀ ਚਮਕੌਰ ਦੀ ਦੋ ਬੜੀਆਂ ਕੀਮਤੀ, ਉਹਨਾਂ ਦੀ ਡੈਥ ਤੋਂ ਬਾਅਦ ਉਹ ਕਿਤਾਬ ਜਦੋਂ ਮਾਰਕੀਟ ਦੇ ਵਿੱਚ ਆਈ, ਉਸ ਕਿਤਾਬ ਨੇ ਵਿਸ਼ਵ ਲੈਵਲ 'ਤੇ ਮੇਰੀ ਪਹਿਚਾਣ ਜ਼ਿਆਦਾਤਰ ਬਣਾਈ।
ਜੀ ਜੀ
ਅਸਾਂ ਯਾਰ ਲੇਖੇ ਜ਼ਿੰਦਗੀ ਲਗਾਈ ਸੱਜਣਾ, ਘਰ ਫੂਕ ਕੇ ਫਕੀਰੀ ਗਲ ਪਾਈ ਸੱਜਣਾ।
ਜੀ।
ਉਹ ਗੀਤ ਲਾਡੀ ਭਾਜੀ ਦੀ ਆਵਾਜ਼ 'ਚ ਵੀ ਆ ਰਿਹਾ, ਦਲਵਿੰਦਰ ਦਿਆਲਪੁਰੀ ਦੀ ਆਵਾਜ਼ 'ਚ ਵੀ ਗੀਤ ਆ ਰਹੇ, ਮਤਲਬ ਕੁਲਵਿੰਦਰ ਖਹਿਰਾ ਦੀ ਮਤਲਬ ਆਵਾਜ਼ ਔਰ ਆਪਣੇ ਲਹਿੰਬਰ ਹੁਸੈਨਪੁਰੀ ਦੇ ਪਰਿਵਾਰ 'ਚੋਂ ਆ, ਉਹ ਗੀਤ ਰਿਕਾਰਡ ਕਰ ਰਿਹਾ ਹੈ।
ਜੀ।
ਕਹਿੰਦਾ ਭਾਬੀ ਖੂਨ ਦਾ ਰਿਸ਼ਤਾ ਤਾਂ ਨਹੀਂ, ਪਰ ਮੇਰੇ ਖੂਨ ਦੇ ਰਿਸ਼ਤੇ ਨਾਲੋਂ ਵੱਧ ਕੇ ਆ ਉਹ।
ਅੱਛਾ, ਇਹ ਗੀਤ ਤੁਹਾਡਾ ਰਿਕਾਰਡ ਨਾਲੋਂ ਵੱਧ ਕੇ ਉਹਨਾਂ ਨਿਭਾਇਆ।
ਅਤੇ ਇੱਕ ਉਹ ਸਮਾਂ ਸੀਗਾ ਬਹੁਤ ਮਾੜੇ ਸਮੇਂ ਵਿੱਚ, ਜੇਕਰ ਮਦਦ 9 ਦੇ ਵਿੱਚ ਮੇਰੀ ਭੈਣ ਹਰਜਿੰਦਰ ਕੌਰ ਦਾ ਸਦੀਵੀ ਵਿਛੋੜਾ ਅਤੇ 2018 ਦੇ ਵਿੱਚ ਮੇਰੀ ਮਾਂ ਬਿਮਲਾ ਦੇਵੀ ਦੀ ਮੌਤ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗਿਆਨ ਮੂੰਕਾਂ ਵਾਲਾ ਤੇ ਤੁਸੀਂ ਦੇਖ ਰਹੇ ਹੋ Alaf TV. ਸੋ ਦੋਸਤੋ, ਅੱਜ ਮੈਂ ਪਹੁੰਚਿਆ ਹਾਂ ਦਸੂਹਾ ਦੇ ਪਿੰਡ ਕੁੱਲੀਆਂ ਵਾਲਾ ਵਿੱਚ, ਜਿੱਥੇ ਕਿ ਆਪਾਂ ਤੁਹਾਡੀ ਮੁਲਾਕਾਤ ਕਰਵਾਵਾਂਗੇ ਇੱਕ ਮਹਾਨ ਸ਼ਾਇਰ, ਇੱਕ ਮਹਾਨ ਲਿਖਾਰੀ, ਇੱਕ ਗੀਤਕਾਰ ਨਾਲ, ਜਸਵੀਰ ਕੁੱਲੀਆਂ ਵਾਲਾ ਜੀ ਨਾਲ। ਸੋ ਅੱਜ ਆਪਾਂ ਉਹਨਾਂ ਦੀ ਜ਼ਿੰਦਗੀ ਬਾਰੇ, ਉਹਨਾਂ ਦੇ ਜਿਹੜੇ ਪਰਿਵਾਰ ਬਾਰੇ ਔਰ ਉਹਨਾਂ ਦੀ ਜਿਹੜੀ ਲੇਖਣੀ ਬਾਰੇ ਗੱਲਬਾਤ ਕਰਾਂਗੇ। ਸੋ ਜਸਵੀਰ ਕੁੱਲੀਆਂ ਵਾਲਾ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ Alaf TV ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਅਤੇ ਗਿਆਨ ਸਿੰਘ ਜੀ, ਤੁਹਾਡਾ ਪਿੰਡ ਕੁੱਲੀਆਂ ਵਾਲਾ ਆਉਣ 'ਤੇ ਬਹੁਤ ਬਹੁਤ ਨਿੱਘਾ ਸਵਾਗਤ ਹੈ ਜੀ।
ਜੀ। ਸੋ ਜਸਵੀਰ ਜੀ, ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈਗੀ ਆ ਕਿ ਤੁਸੀਂ ਇੱਕ ਰਾਈਟਰ ਦੇ ਤੌਰ ਤੇ ਵਿਚਰ ਰਹੇ ਹੋ, ਹਨਾ?
ਹਾਂਜੀ।
ਤੇ ਇਹ ਕਦੋਂ ਤੋਂ ਲਿਖਣਾ ਸ਼ੁਰੂ ਕੀਤਾ ਸੀਗਾ?
ਮੇਰੀ ਤਕਰੀਬਨ 12-13 ਸਾਲ ਦੀ ਉਮਰ ਸੀਗੀ, ਬਹੁਤ ਹਲਕੀ ਉਮਰ ਸੀਗੀ ਜਦੋਂ ਮੈਨੂੰ ਸ਼ੌਂਕ ਪਿਆ ਲਿਖਣ ਦਾ।
ਜੀ।
ਹਾਂਜੀ। ਅਤੇ ਇੱਦਾਂ ਹੀ ਸਕੂਲ 'ਚ ਕਿਤਾਬਾਂ ਵਿੱਚ ਕਵਿਤਾਵਾਂ ਆਉਣੀਆਂ, ਉਹਨਾਂ ਨੂੰ ਪੜ੍ਹ ਕੇ ਦੇਖਣਾ, ਗੁਣਗੁਣਾਉਣਾ। ਜਦੋਂ ਕਿਤੇ ਰੇਡੀਓ ਚੱਲਦੇ ਹੁੰਦੇ ਸੀਗੇ ਉਸ ਸਮੇਂ ਜ਼ਿਆਦਾ, ਅਤੇ ਰੇਡੀਓ ਦੇ ਵਿੱਚ ਗੀਤ ਚੱਲਣੇ, ਫਿਰ ਦੇਖਣਾ ਵੀ ਯਾਰ ਇਹ ਇੱਕ ਵਧੀਆ ਵਿਸ਼ਾ ਆ, ਅਪਣਾਉਣਾ ਚਾਹੀਦਾ ਆ, ਅਤੇ ਸੋ ਫਿਰ ਇਸ ਲਾਈਨ ਦੇ ਵਿੱਚ ਆਇਆ।
ਹਾਂਜੀ। ਜੀ ਜੀ ਜੀ। ਤੇ ਕਹਿੰਦੇ ਵੀ ਲਿਖਣ ਵਾਸਤੇ ਜਿਹੜਾ ਸਿੱਖਿਆ ਬਹੁਤ ਜ਼ਰੂਰੀ ਹੈ, ਹਨਾ?
ਜੀ ਜੀ।
ਸਿੱਖਣਾ ਬਹੁਤ ਜ਼ਰੂਰੀ ਹੈ, ਚਾਹੇ ਗਾਇਕੀ ਹੋ ਗਈ, ਚਾਹੇ ਕੋਈ ਵੀ ਕਹਿੰਦੇ ਵੀ ਸਪੋਰਟਸ ਦੇਖ ਲਓ, ਕਿਸੇ ਵੀ ਚੀਜ਼ 'ਚ ਮਤਲਬ ਕਿ ਤੁਸੀਂ ਆਉਣਾ ਚਾਹੁੰਦੇ ਤਾਂ ਉਹਦੇ ਲਈ ਸਿੱਖਣਾ ਬਹੁਤ ਜ਼ਰੂਰੀ ਆ। ਸੋ ਤੁਹਾਡੇ ਇਹਦੇ ਵਿੱਚ ਉਸਤਾਦ ਕੌਣ ਸੀਗੇ, ਕਿਹਨਾਂ ਤੋਂ ਸਿੱਖਿਆ ਤੁਸੀਂ?
ਜੀ, ਮੈਂ ਉਸਤਾਦ ਜਨਾਬ ਚਰਨ ਸਿੰਘ ਸਫਰੀ ਹੋਣਾ ਦੇ ਚਰਨੀ ਲੱਗਿਆ।
ਜੀ।
ਸਾਡੇ ਦਸੂਹਾ ਦੇ ਨੇੜੇ ਪਿੰਡ ਬੋਦਲਾਂ ਤੋਂ ਬਹੁਤ ਹੀ ਮਸ਼ਹੂਰ ਰਾਈਟਰ ਹੋਏ ਨੇ, ਜਿਨ੍ਹਾਂ ਨੇ ਸਾਕਾ ਸਰਹੰਦ, ਸਾਕਾ ਗੜ੍ਹੀ ਚਮਕੌਰ ਦੀ ਦੋ ਬੜੀਆਂ ਕੀਮਤੀ ਜਿੰਦਾਂ, ਮਤਲਬ ਸਿੱਖ ਧਰਮ ਦੇ ਹਜ਼ਾਰਾਂ ਹੀ ਗੀਤ ਵੱਡੇ ਲੈਵਲ 'ਤੇ ਰਿਕਾਰਡ ਹੋਏ ਉਹਨਾਂ ਦੇ, ਅਤੇ ਇੱਕ ਪੂਰੀ ਵਿਸ਼ਵ ਦੇ ਵਿੱਚ ਵੱਖਰੀ ਪਹਿਚਾਣ ਆ।
ਜੀ।
ਅਤੇ ਮੈਂ ਲਗਭਗ ਕੋਈ ਅੱਜ ਤੋਂ 22-23 ਸਾਲ ਪਹਿਲੇ ਉਹਨਾਂ ਦੇ ਚਰਨੀ ਲੱਗਿਆ ਸੀਗਾ, ਜਨਾਬ ਚਰਨ ਸਿੰਘ ਸਫਰੀ ਹੋਣਾ ਦੇ ਨਾਲ ਗੁਰਧਾਰਨਾ ਕੀਤੀ ਸੀ।
ਜੀ।
ਹਾਂਜੀ।
ਤੋ ਤੁਹਾਡੀ ਜਿਹੜੀ ਅੱਜ ਤੁਸੀਂ ਆਪਣੀ ਪਹਿਚਾਣ ਬਣਾਈ ਹੈਗੀ ਆ, ਤੁਹਾਡੀ ਪਹਿਚਾਣ ਕਿੱਥੋਂ ਬਣੀ, ਮਤਲਬ ਜਸਵੀਰ ਕੁੱਲੀਆਂ ਵਾਲਾ ਦੇ ਨਾਮ ਨਾਲ?
ਸਭ ਤੋਂ ਪਹਿਲਾਂ ਮੇਰੇ ਉਸਤਾਦ ਜਨਾਬ ਸਵਰਗੀ ਚਰਨ ਸਿੰਘ ਸਫ਼ਰੀ ਹੋਣੀ ਜਦੋਂ ਆਖਰੀ ਸਾਹਾਂ 'ਤੇ ਸੀਗੇ, ਉਹਨਾਂ ਨੂੰ ਇੱਕ ਇੱਦਾਂ ਦੀ ਬਿਮਾਰੀ ਲੱਗ ਚੁੱਕੀ ਸੀਗੀ ਕਿ ਪੂਰੇ ਵਿਸ਼ਵ ਦੇ ਵਿੱਚ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ ਉਹਨਾਂ ਨੂੰ, ਅਤੇ ਉਹਨਾਂ ਨੇ ਆਖਰੀ ਸਾਹਾਂ ਦੇ ਵਿੱਚ ਇੱਕ ਕਿਤਾਬ ਛਾਪੀ ਸੀ ਅੰਬਰ ਦੇ ਵਿੱਚ ਤਾਰਿਆਂ।
ਜੀ। ਜੀ। ਜੀ।
ਇੱਕ ਕਾਵਿ ਸੰਗ੍ਰਹਿ ਸੀ, ਪੰਜਾਬੀ ਕਾਵਿ ਸੰਗ੍ਰਹਿ, ਬਹੁਤ ਵਧੀਆ ਪੜ੍ਹਨਯੋਗ ਮੈਟਰ ਸੀਗਾ।
ਜੀ।
ਅਤੇ ਉਸ ਕਿਤਾਬ ਦੇ ਵਿੱਚ ਉਹਨਾਂ ਨੇ ਆਪਣੀ ਕਲਮ ਦੇ ਰਾਹੀਂ ਸਿਰਫ ਉਹਨਾਂ ਨੇ ਮੇਰਾ ਜ਼ਿਕਰ ਕੀਤਾ ਕਿ ਮੈਂ ਉਹਨਾਂ ਦੀ ਸੇਵਾ ਕੀਤੀ ਆ।
ਜੀ।
ਮਤਲਬ ਉਹਨਾਂ ਦੇ ਲਾਡਲੇ ਸ਼ਾਗਿਰਦ ਹੋਣ ਦਾ ਮਾਣ ਪ੍ਰਾਪਤ ਆ। ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਵੀ ਉਹਨਾਂ ਨੇ ਆਪਣੇ ਹੱਥੀਂ ਆਪਣੀ ਕਲਮ ਦੇ ਨਾਲ ਮੇਰੀ ਆਪਣੀ ਕਿਤਾਬ ਅੰਬਰ ਦੇ ਵਿੱਚ ਤਾਰੇ ਵਿੱਚ ਸਿਫਤ ਕੀਤੀ, ਅਤੇ ਉਹ ਉਹਨਾਂ ਦੀ ਡੈਥ ਤੋਂ ਬਾਅਦ ਉਹ ਕਿਤਾਬ ਜਦੋਂ ਮਾਰਕੀਟ ਦੇ ਵਿੱਚ ਆਈ, ਉਸ ਕਿਤਾਬ ਨੇ ਵਿਸ਼ਵ ਲੈਵਲ 'ਤੇ ਮੇਰੀ ਪਹਿਚਾਣ ਜ਼ਿਆਦਾਤਰ ਬਣਾਈ।
ਜੀ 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 ਜੀ।
ਹਾਂਜੀ।
ਤੇ ਹੁਣ ਤੱਕ ਮਤਲਬ ਕਿੰਨੀਆਂ ਕੁ ਤੁਹਾਡੀਆਂ ਕਵਿਤਾਵਾਂ ਜਿਹੜੀਆਂ ਛਪ ਚੁੱਕੀਆਂ ਹੈਗੀਆਂ ਤੇ ਗੀਤ ਕਿੰਨੇ ਕੁ ਜਿਹੜੇ ਆ ਤੁਹਾਡੇ ਰਿਕਾਰਡ ਹੋ ਚੁੱਕੇ ਆ?
ਮੇਰੀਆਂ ਕਵਿਤਾਵਾਂ ਘੱਟੋ ਘੱਟ ਲਗਭਗ 250 ਤੋਂ ਉੱਤੇ ਛਪ ਚੁੱਕੀਆਂ ਆ ਅਤੇ 150 ਦੇ ਲਗਭਗ ਗੀਤ ਰਿਕਾਰਡ ਹੋ ਚੁੱਕੇ ਆ।
ਜੀ। ਜੀ। ਤੇ ਕਿਹੜੇ ਕਿਹੜੇ ਕਲਾਕਾਰਾਂ ਨੇ ਤੁਹਾਡੇ ਗੀਤ ਜਿਹੜੇ ਗਾਏ ਹੈਗੇ ਆ?
ਮੇਰੇ ਗੀਤ ਦਸੂਹੇ ਤੋਂ ਮਾਖੋ ਮਿੱਠੀ ਆਵਾਜ਼ ਦਾ ਮਾਲਕ ਗਾਇਕ ਰਾਜੂ ਸ਼ਾਹ ਮਸਤਾਨਾ ਜੀ, ਬਹੁਤ ਅੱਛਾ ਗਾਇਕ ਆ, ਅਤੇ ਉਹਨਾਂ ਨੇ ਗਾਇਆ ਸੀਗਾ, ਅਸਾਂ ਯਾਰ ਲੇਖੇ ਜ਼ਿੰਦਗੀ ਲਗਾਈ ਸੱਜਣਾ, ਘਰ ਫੂਕ ਕੇ ਫਕੀਰੀ ਗਲ ਪਾਈ ਸੱਜਣਾ।
ਜੀ। ਜੀ।
ਉਹ ਗੀਤ ਸਰੋਤਿਆਂ ਨੇ ਇੰਨਾ ਪਸੰਦ ਕੀਤਾ ਕਿ ਅੱਜ ਵੀ ਪਹਿਲੇ ਵਾਂਗੂ ਹੀ ਉਸ ਗੀਤ ਨੂੰ, ਸੂਫੀ ਗੀਤ ਨੂੰ ਸੁਣਿਆ ਜਾਂਦਾ ਆ।
ਜੀ।
ਉਸ ਗੀਤ ਤੋਂ ਜਦੋਂ ਰਿਕਾਰਡ ਹੋਇਆ, ਮਾਰਕੀਟ 'ਚ ਆਇਆ, ਅਤੇ ਜਦੋਂ ਫਕੀਰਾਂ, ਸੰਤਾਂ ਫਕੀਰਾਂ ਨੇ ਉਸ ਗੀਤ ਨੂੰ ਸੁਣਿਆ ਅਤੇ ਬਹੁਤ ਸੰਤਾਂ ਮਹਾਂਪੁਰਸ਼ਾਂ ਨੇ ਮੈਨੂੰ ਆਪਣੇ ਦਰਬਾਰਾਂ 'ਤੇ ਬੁਲਾਇਆ, ਕਹਿੰਦੇ ਵੀ ਜਿਹੜੀ ਤੂੰ ਗੱਲ ਲਿਖੀ ਆ ਨਾ, ਇਹ ਸਾਡੀ ਗੱਲ ਲਿਖੀ ਆ, ਇੱਕ ਫਕੀਰ ਦੀ ਗੱਲ ਲਿਖੀ ਆ, ਫਕੀਰ ਕਿਵੇਂ ਬਣਦਾ।
ਜੀ। ਜੀ।
ਅਤੇ ਉਸ ਗੀਤ ਨੇ ਮੇਰੀ ਬਹੁਤ ਵੱਡੀ ਪਹਿਚਾਣ ਬਣਾਈ, ਫਕੀਰੀ ਗੱਲ ਪਾਈ ਸੱਜਣਾ।
ਜੀ। ਜੀ।
ਹਾਂਜੀ।
ਤੇ ਇਹ ਚਲੋ ਇਹ ਤਾਂ ਗੱਲ ਹੋ ਗਈ ਕਿ ਤੁਹਾਡੀ ਰਾਜੂ ਸਾਹਿਬ ਮਸਤਾਨਾ ਨਾਲ ਜਿਹੜਾ ਤੁਸੀਂ ਗੀਤ ਕੀਤਾ, ਉਹਨੇ ਪਹਿਚਾਣ ਬਣਾਈ, ਉਹ ਗਾਣਾ ਕਾਫੀ ਚੱਲਿਆ ਹੈ ਨਾ।
ਹਾਂ
ਉਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸਿੰਗਰ ਹੈਗੇ ਆ ਜਿਨ੍ਹਾਂ ਨੇ ਤੁਹਾਡੇ ਗਾਣੇ ਗਾਏ ਹੈਗੇ ਜਾਂ ਆਉਣ ਵਾਲੇ ਪ੍ਰੋਜੈਕਟ ਹੈਗੇ ਆ?
ਹਾਂਜੀ, ਉਸ ਤੋਂ ਬਾਅਦ ਕਾਫੀ ਕਲਾਕਾਰ ਗੀਤ ਗਾ ਚੁੱਕੇ ਆ ਮੇਰੇ। ਕੁੱਲੀ ਫੱਕਰਾਂ ਦੀ ਗਾਇਆ ਸੀਗਾ ਹੈਰੀ ਸਰਗਮ, ਫਿਰ ਸਤਪਾਲ ਰੰਗੀਲਾ ਜੀ ਮਸੀਹੀ ਗਾਇਕ ਹੋਏ ਨੇ, ਉਹਨਾਂ ਨੇ ਬਹੁਤ ਸਾਰੇ ਗੀਤ ਗਾਏ ਆ।
ਜੀ। ਜੀ।
ਗੁਰਪ੍ਰੀਤ ਲਾਡੀ ਨੇ ਗਾਏ ਆ, ਰਾਜੂ ਰੰਗੀਲਾ ਨੇ ਗਾਏ ਆ, ਮਲਕੀਤ ਬੁੱਲਾ ਨੇ ਗਾਏ, ਤਾਜ ਨਗੀਨਾ ਨੇ ਗਾਏ ਆ, ਫਿਰ ਕੁਲਵਿੰਦਰ ਕਿੰਦੇ ਨੇ ਗਾਏ ਆ।
ਜੀ। ਜੀ।
ਕਾਫੀ ਕਲਾਕਾਰ ਗਾ ਚੁੱਕੇ ਆ ਅਤੇ ਹੁਣ ਸੁਰਿੰਦਰ ਲਾਡੀ ਭਾਈ ਦੀ ਆਵਾਜ਼ 'ਚ ਵੀ ਆ ਰਿਹਾ, ਦਲਵਿੰਦਰ ਦਿਆਲਪੁਰੀ ਦੀ ਆਵਾਜ਼ 'ਚ ਵੀ ਗੀਤ ਆ ਰਹੇ, ਮਤਲਬ ਕੁਲਵਿੰਦਰ ਖਹਿਰਾ ਦੀ ਮਤਲਬ ਆਵਾਜ਼ ਦੇ ਵਿੱਚ ਵੀ ਗੀਤ, ਬਹੁਤ ਸਾਰੇ ਕਲਾਕਾਰਾਂ ਦੀ ਆਵਾਜ਼ਾਂ 'ਚ ਗੀਤ ਆ ਰਹੇ ਆ, ਪੂਰੇ ਤਾਂ ਮੈਨੂੰ ਯਾਦ ਨਹੀਂ ਇਸ ਸਮੇਂ ਨਾ।
ਜੀ ਜੀ।
ਹਾਂਜੀ,
ਤੇ ਮੇਰਾ ਤੁਹਾਨੂੰ ਇੱਕ ਸਵਾਲ ਹੈਗਾ ਵੀ ਤੁਸੀਂ ਕਵਿਤਾਵਾਂ ਕਾਫੀ ਲਿਖੀ ਚੁੱਕੇ ਹੋ, ਤੇ ਜੇ ਕੋਈ ਯਾਦ ਹੈ ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ।
ਜ਼ਰੂਰ ਜ਼ਰੂਰ। ਇੱਕ ਆਪਣੀ ਜ਼ਿੰਦਗੀ 'ਤੇ ਰਚਨਾ ਲਿਖੀ ਸੀਗੀ ਮੈਂ।
ਜੀ।
ਜਿੱਦਾਂ ਕਰਾਂ ਕੀ ਬਿਆਨ ਇੱਥੇ ਆਪਣੀ ਕਹਾਣੀ ਨੂੰ, ਕਰਾਂ ਕੀ ਬਿਆਨ ਇੱਥੇ ਆਪਣੀ ਕਹਾਣੀ ਨੂੰ, ਡੱਕਿਆ ਨਹੀਂ ਜਾਣਾ ਮੇਤੋਂ ਅੱਖੋਂ ਵਹਿੰਦੇ ਪਾਣੀ ਨੂੰ, ਜਿੱਤੀ ਹੋਈ ਬਾਜੀ ਮੇਰੀ ਕਿਸਮਤ ਹਾਰ ਗਈ, ਲੋਕੋ ਮੇਰੇ ਘਰ ਦੀ ਗਰੀਬੀ ਮੈਨੂੰ ਮਾਰ ਗਈ।
ਕਿਆ ਬਾਤ ਹੈ।
ਰਹਿੰਦਾ ਖੂੰਹਦਾ ਲੋਕੋ ਮੈਨੂੰ ਰੱਬ ਨੇ ਹੈ ਲੁੱਟਿਆ, ਸੀ ਸਾਇਆ ਜਿਹੜੇ ਰੁੱਖ ਦਾ ਜੜ੍ਹਾਂ ਤੋਂ ਉਹਨੂੰ ਪੁੱਟਿਆ, ਪੱਤਝੜ ਆਈ ਵਿਹੜੇ ਉੱਜੜ ਬਹਾਰ ਗਈ, ਲੋਕੋ ਮੇਰੇ ਘਰ ਦੀ ਗਰੀਬੀ ਮੈਨੂੰ ਮਾਰ ਗਈ।
ਗਰੀਬੀ ਮੈਨੂੰ ਮਾਰ ਗਈ।
ਕੁੱਲੀਆਂ ਵਾਲੇ ਤੇ ਹਾੜਾ ਕਹਿਰ ਇੰਨਾ ਢਹਿ ਗਿਆ, ਕੱਖਾਂ ਵਾਂਗੂ ਰੁੱਲਦਾ ਏ ਉਹ ਗਲੀਆਂ 'ਚ ਰਹਿ ਗਿਆ, ਦਰ ਆਈ ਮੌਤ ਉਹਨੂੰ ਮੌਤ ਵੀ ਵਿਸਾਰ ਗਈ, ਲੋਕੋ ਮੇਰੇ ਘਰ ਦੀ ਗਰੀਬੀ ਮੈਨੂੰ ਮਾਰ ਗਈ, ਲੋਕੋ ਮੇਰੇ ਘਰ ਦੀ ਗਰੀਬੀ ਮੈਨੂੰ ਮਾਰ ਗਈ। ਇਹ ਗੀਤ ਮੈਂ ਇੱਕ ਆਪਣੀ ਜ਼ਿੰਦਗੀ 'ਤੇ ਲਿਖਿਆ।
ਜੀ। ਸੋ
ਜ਼ਿੰਦਗੀ 'ਚ ਬੜੀ ਗਰੀਬੀ ਦੇਖੀ, ਉਸ ਹਾਲਾਤਾਂ 'ਤੇ ਲਿਖਿਆ ਸੀ ਗੀਤ।
ਜੀ ਜੀ। ਸੋ ਬਹੁਤ ਪਿਆਰਾ ਗੀਤ ਸੀਗਾ ਕਿ ਮੈਨੂੰ ਮੇਰੇ ਘਰ ਦੀ ਗਰੀਬੀ ਲੋਕੋ ਮਾਰ ਗਈ।
ਹਾਂਜੀ, ਇਹ ਮੁੰਡਾ ਇੱਕ ਔਰ ਆਪਣੇ ਲਹਿੰਬਰ ਹੁਸੈਨਪੁਰੀ ਦੇ ਪਰਿਵਾਰ 'ਚੋਂ ਆ, ਉਹ ਗੀਤ ਰਿਕਾਰਡ ਕਰ ਰਿਹਾ ਹੈ ਗੀਤ ਰਿਕਾਰਡ ਹੋ ਚੁੱਕਿਆ ਆ, ਮਾਰਕੀਟ 'ਚ ਆਉਣ ਵਾਲਾ ਰਹਿ ਗਿਆ ਆ ਗੀਤ।
ਜੀ। ਅੱਛਾ, ਇਹ ਗੀਤ ਤੁਹਾਡਾ ਰਿਕਾਰਡ ਹੋਣ ਜਾ ਰਿਹਾ, ਹੋ ਚੁੱਕਿਆ ਹੈ ਜੀ, ਰਿਲੀਜ਼ ਹੋਣ ਵਾਲਾ ਰਹਿ ਗਿਆ।
ਹਾਂਜੀ, ਗੀਤ ਰਿਕਾਰਡ ਹੋ ਚੁੱਕਿਆ ਆ।
ਹਾਂਜੀ। ਜਸਵੀਰ ਜੀ, ਜਿੱਦਾਂ ਤੁਸੀਂ ਇੰਨੇ ਗਰੀਬ ਪਰਿਵਾਰ ਤੋਂ ਉੱਠ ਕੇ ਨਾ ਆਏ ਤੇ ਅੱਜ ਇੱਕ ਮੁਕਾਮ ਆਪਣਾ ਚਲੋ ਬਣਾਇਆ ਹੈਗਾ ਵਾ, ਤੇ ਪਰਿਵਾਰ ਦਾ ਕਿੰਨਾ ਕੁ ਯੋਗਦਾਨ ਇਹਦੇ ਵਿੱਚ ਰਿਹਾ?
ਜੀ ਜੀ ਜੀ। ਪਰਿਵਾਰ ਦਾ ਘਰ, ਮੇਰੇ ਮਾਤਾ ਪਿਤਾ, ਸਿਸਟਰ ਡੈਥ ਹੋ ਚੁੱਕੀ ਆ, ਅਤੇ ਮੇਰੀ ਘਰਵਾਲੀ ਰੇਖਾ ਰਾਣੀ, ਮੇਰੀ ਬੇਟੀ, ਵੱਡੀ ਬੇਟੀ ਮਹਿਕ ਭਾਟੀਆ, ਛੋਟੀ ਬੇਟੀ ਬਿਮਲ ਭਾਟੀਆ, ਇਹਨਾਂ ਸਾਰਿਆਂ ਦਾ ਬਹੁਤ ਸਹਿਯੋਗ ਆ ਮੈਨੂੰ।
ਜੀ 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 ਜੀ।
ਜੀ
ਤੇ ਇਸ ਤੋਂ ਇਲਾਵਾ ਜੇ ਤੁਹਾਡੇ ਕੋਈ ਸੱਜਣ ਮਿੱਤਰ ਜਿਹੜਾ ਹੈਗੇ ਆ, ਰਿਸ਼ਤੇਦਾਰ, ਜਿਨ੍ਹਾਂ ਨੇ ਤੁਹਾਡਾ ਸਾਥ ਦਿੱਤਾ, ਉਹਨਾਂ ਦਾ ਸਾਡੇ ਚੈਨਲ 'ਤੇ ਨਾਮ ਜ਼ਰੂਰ ਲਓ।
ਜੀ ਜੀ ਜ਼ਰੂਰ। ਜਿੱਦਾਂ ਦੇ ਮੇਰੇ ਹਾਲਾਤ ਸੀ, ਇੰਨੀ ਜ਼ਿਆਦਾ ਗਰੀਬੀ ਦੇਖੀ, ਇੰਨੇ ਮਾੜੇ ਹਾਲਾਤਾਂ 'ਚੋਂ ਮੈਂ ਗੁਜ਼ਰਿਆ। ਮੈਂ ਇਹ ਕਹਿੰਦਾ ਕਿ ਜਿੱਦਾਂ ਦੇ ਮਾੜੇ ਹਾਲਾਤ ਮੈਂ ਦੇਖੇ, ਪਰਮਾਤਮਾ ਕਿਸੇ ਵੀ ਕਿਸੇ ਦੁਸ਼ਮਣ ਨੂੰ ਨਾ ਉਹ ਦਿਨ ਦਿਖਾਵੇ। ਪਰ ਉਹ ਦਿਨਾਂ ਦੇ ਵਿੱਚ ਜਦੋਂ ਇਨਸਾਨ ਲੋੜਵੰਦ ਹੁੰਦਾ ਨਾ, ਅਤੇ ਜਦੋਂ ਲੋੜ ਪੂਰੀ ਹੁੰਦੀ ਨਾ, ਬੜੀ ਖੁਸ਼ੀ ਮਿਲਦੀ ਹੈ ਦਿਲ ਨੂੰ। ਪਰ ਉਹਨਾਂ ਦੇ ਵਿੱਚੋਂ ਚੰਦ ਕੁ ਲੋਕ ਹੀ ਆ। ਇੱਕ ਮੇਰਾ ਭਰਾ ਹੈ ਨਹੀਂ ਕੋਈ ਵੀ, ਮੇਰੀ ਭੈਣ ਦੀ ਵੀ ਡੈਥ ਹੋ ਗਈ। ਇੱਕ ਮੁੰਡਾ ਮੇਰੇ ਨਾਲ ਪੜ੍ਹਦਾ ਸੀਗਾ ਦਵਿੰਦਰ ਸਿੰਘ, ਪਿੰਡ ਸੈਦੋਵਾਲ ਕਈਆਂ ਤੋਂ।
ਜੀ ਜੀ ਜੀ
ਉਹ ਮੁੰਡਾ ਪੜ੍ਹਦੇ ਸਮੇਂ ਹੀ ਮੇਰੀ ਮਾਂ ਦੇ ਸਾਹਮਣੇ ਮੈਨੂੰ ਉਹਨੇ ਭਰਾ ਬਣਾਇਆ। ਪਰ ਉਸ ਇਨਸਾਨ ਨੇ ਮੇਰਾ ਜ਼ਿੰਦਗੀ ਦੇ ਵਿੱਚ ਬਹੁਤ ਸਾਥ ਦਿੱਤਾ, ਮਾੜੇ ਸਮੇਂ ਦੇ ਵਿੱਚ ਵੀ ਦਿੱਤਾ, ਦੁੱਖਾਂ ਤਕਲੀਫਾਂ ਦੇ ਵਿੱਚ ਦਿੱਤਾ।
ਜੀ ਜੀ
ਉਸ ਵੀਰ ਦਾ ਮੈਂ ਕਰਜ਼ ਨਹੀਂ ਲਾਹ ਸਕਦਾ।
ਜੀ।
ਉਹ ਮੇਰਾ ਕਹਿੰਦਾ ਭਾਪੀ ਖੂਨ ਦਾ ਰਿਸ਼ਤਾ ਤਾਂ ਨਹੀਂ, ਪਰ ਮੇਰੇ ਖੂਨ ਦੇ ਰਿਸ਼ਤੇ ਨਾਲੋਂ ਵੱਧ ਕੇ ਆ ਉਹ।
ਨਾਲੋਂ ਵੱਧ ਕੇ ਉਹਨਾਂ ਨਿਭਾਇਆ।
ਅਤੇ ਇੱਕ ਉਹ ਸਮਾਂ ਸੀਗਾ ਬਹੁਤ ਮਾੜੇ ਸਮੇਂ ਵਿੱਚ ਜੇਕਰ ਮਦਦ ਕੀਤੀ ਜਾਂ ਕਰ ਰਹੇ ਆ, ਉਹ ਮੇਰੇ ਨਾਨਕਾ ਪਰਿਵਾਰ, ਮੇਰੇ ਮਾਮੇ ਮਾਸੀਆਂ, ਜਿਨ੍ਹਾਂ ਦੇ ਵਿੱਚੋਂ ਸਵਰਗੀ ਹਰਭਜਨ ਸਿੰਘ ਗੋਮਰ ਜੀ ਮੇਰੇ ਵੱਡੇ ਮਾਮਾ ਜੀ ਸੀਗੇ, ਜੋ ਇੱਕ ਸਕੂਲ ਅਧਿਆਪਕ ਸੀਗੇ, ਡਿਪਟੀ ਪ੍ਰਿੰਸੀਪਲ ਸੀਗੇ, ਅਤੇ ਉਹਨਾਂ ਦੀ ਹੁਣ ਡੈਥ ਹੋ ਚੁੱਕੀ ਆ।
ਜੀ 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 ਜੀ
ਉਹਨਾਂ ਦਾ ਬਹੁਤ ਸਹਿਯੋਗ ਰਿਹਾ। ਮੇਰੇ ਛੋਟੇ ਮਾਮਾ ਜੀ ਰਾਮ ਸਿੰਘ ਗੋਮਰ ਜੀ, ਉਹਨਾਂ ਦਾ ਵੀ ਬਹੁਤ ਸਹਿਯੋਗ। ਮੇਰੇ ਵੱਡੀ ਮਾਸੀ ਜੀ ਕਮਲਾ ਦੇਵੀ, ਛੋਟੀ ਮਾਸੀ ਸਰਬਜੀਤ, ਛੋਟੀ ਮਾਸੀ ਬਲਵਿੰਦਰ ਕੌਰ ਵੀਰੋ, ਇਹਨਾਂ ਦਾ ਮੈਨੂੰ ਬਹੁਤ ਸਹਿਯੋਗ ਆ ਅਤੇ ਮੈਂ ਧੰਨਵਾਦੀ ਹਾਂ ਇਹਨਾਂ ਦਾ, ਜ਼ਿੰਦਗੀ ਦੇ ਵਿੱਚ ਧੰਨਵਾਦ ਕਰਦਾ ਰਹਾਂਗਾ।
ਜੀ ਜੀ। ਸੋ ਮੈਂ ਆਪਣੇ ਦਰਸ਼ਕਾਂ ਨੂੰ ਇਹ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਇੱਦਾਂ ਦੇ ਮਹਾਨ ਸ਼ਾਇਰ ਜਾਂ ਲਿਖਾਰੀ ਹੈਗੇ, ਸਾਨੂੰ ਸਾਰਿਆਂ ਨੂੰ ਉਹਨਾਂ ਦੀ ਸਪੋਰਟ ਜ਼ਰੂਰ ਕਰਨੀ ਚਾਹੀਦੀ ਹੈਗੀ ਆ। ਸੋ ਜਸਵੀਰ ਜੀ, ਤੁਹਾਡੀ ਜੀਵਨ ਨਾਲ ਜੁੜੀ ਹੋਈ ਕੋਈ ਅਭੁੱਲ ਯਾਦ ਹੈਗੀ ਤੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਉਹਦੇ ਬਾਰੇ।
ਜੀ, ਅਭੁੱਲ ਯਾਦ ਇੱਕ ਮੇਰੀ ਭੈਣ ਸੀ, ਅਸੀਂ ਭੈਣ ਭਰਾ ਹੀ ਸੀਗੇ।
ਜੀ ਜੀ
ਫਾਦਰ ਮੇਰਾ ਅਤੇ ਅਸੀਂ ਛੋਟੇ ਛੋਟੇ ਸੀਗੇ ਬਹੁਤ, ਉਦੋਂ ਡੈਥ ਹੋ ਗਈ। ਅਤੇ 2018 ਦੇ ਵਿੱਚ ਮੇਰੀ ਮਾਂ ਬਿਮਲਾ ਦੇਵੀ ਦੀ ਮੌਤ ਇੱਕ ਮੇਰੀ ਜ਼ਿੰਦਗੀ ਵਿੱਚ ਅਭੁੱਲ ਯਾਦ ਬਣ ਕੇ ਰਹੂਗੀ।
ਜੀ। ਮਤਲਬ ਇਹ ਦੇਖੋ ਜੀ, ਜਿਹੜੇ ਪਰਿਵਾਰ ਦੇ ਵਿੱਚੋਂ ਜੀਅ ਦਾ ਚੱਲ ਜਾਣਾ ਜਿਹੜਾ ਘਾਟਾ ਨਾ ਪੂਰਾ ਹੋਣ ਵਾਲਾ ਹੀ ਹੁੰਦਾ ਹੈਗਾ।
ਜੀ
ਸੋ ਜਸਵੀਰ ਜੀ, ਇਹ ਤੁਸੀਂ ਗਾਣੇ ਬਹੁਤ ਲਿਖੇ ਆ, ਕੋਈ ਗਾਣਾ ਸਾਡੇ ਦਰਸ਼ਕਾਂ ਨੂੰ ਸੁਣਾਓ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ।
ਜੀ। ਜਸਵੀਰ ਇਸ਼ਕ ਜੇ ਪਾਕ ਹੋਵੇ, ਮਰ ਕੇ ਨਾ ਆਸ਼ਿਕ ਖਾਕ ਹੋਵੇ, ਦਰਗਾਹ ਦੇ ਵਿੱਚ ਮੁੱਲ ਪੈ ਜਾਂਦਾ, ਦੁਨੀਆ ਤੇ ਲੱਗੀ ਯਾਰੀ ਦਾ, ਹੁੰਦੀ ਖੇਡ ਨਿਆਰੀ ਇਸ਼ਕੇ ਦੀ, ਇੱਥੇ ਹਰ ਕੇ ਵੀ ਨਹੀਂ ਹਾਰੀਦਾ।
ਜੀ, ਕਿਆ ਖੂਬ ਹੈ, ਬਹੁਤ ਸੋਹਣਾ ਲਿਖਿਆ ਹੈਗਾ ਇਹਨਾਂ ਨੇ। ਜਸਵੀਰ ਜੀ, ਜਿੱਦਾਂ ਕਿ ਕੋਈ ਵੀ ਰਾਈਟਰ ਹੋਇਆ ਜਾਂ ਗਾਇਕ ਹੋਇਆ, ਕੋਈ ਵੀ ਹਾਂ ਲਾ ਲਓ ਤੁਸੀਂ, ਤੇ ਉਹਨੂੰ ਕਹਿੰਦੇ ਵੀ ਸਭ ਤੋਂ ਵੱਡਾ ਉਹਦੀ ਸਨਮਾਨ ਜਿਹੜਾ ਬਹੁਤ ਇੱਕ ਅਹਿਮੀਅਤ ਰੱਖਦਾ ਹੈਗਾ। ਸੋ ਤੁਹਾਡਾ ਜ਼ਿੰਦਗੀ 'ਚ ਪਹਿਲਾ ਸਨਮਾਨ ਜੇ ਕੋਈ ਹੋਇਆ ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ, ਕਿੱਥੇ ਹੋਇਆ ਸੀ?
ਜੀ ਹਾਂਜੀ, ਸਨਮਾਨ ਤਾਂ ਬਹੁਤ ਸਾਰੇ ਹੋਏ ਮੇਰੇ। ਅਵਾਰਡ ਆਫ ਓਨਰ ਮੈਨੂੰ ਦੋ ਵਾਰੀ ਮਿਲ ਚੁੱਕਿਆ ਆ। ਜੈ ਜਵਾਨ ਜੈ ਕਿਸਾਨ ਸੰਘਰਸ਼ ਕਮੇਟੀ ਆਪਣੇ ਮੁਕੇਰੀਆਂ ਬਹੁਤ ਵੱਡੇ ਪੱਧਰ 'ਤੇ 2 ਦਿਨਾਂ ਵਿਸ਼ਾਲ ਜੋੜ ਮੇਲਾ ਕਰਵਾਇਆ ਜਾਂਦਾ ਸੀਗਾ ਅਤੇ ਬਹੁਤ ਵੱਡੇ ਪੱਧਰ 'ਤੇ ਉੱਥੇ ਅਵਾਰਡ ਮਿਲੇ ਹੋ ਮੈਨੂੰ।
ਜੀ ਜੀ ਜੀ
ਕ੍ਰਿਸਚਨ ਫਰੰਟ ਪੰਜਾਬ ਵੱਲੋਂ, ਹੋਰ ਵੀ ਬਹੁਤ ਸੰਸਥਾਵਾਂ ਵੱਲੋਂ ਸਨਮਾਨ ਹੋਏ ਹੋ ਆ, ਅਣਗਿਣਤ ਸਨਮਾਨ ਹੋਏ ਹੋ ਆ।
ਜੀ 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 ਜੀ।
ਜੀ।
ਤੇ ਜਸਵੀਰ ਜੀ, ਜਿੱਦਾਂ ਕਿ ਅੱਜ ਦੀ ਜਿਹੜੀ ਨਵੀਂ ਜਨਰੇਸ਼ਨ ਆ ਹੈ ਨਾ, ਲਿਖਣਾ ਚਾਹੁੰਦੀ ਜਾਂ ਜਿਹੜੇ ਲਿਖਣੀ ਵਿੱਚ ਆ ਚੁੱਕੇ ਹੈਗੇ ਆ ਜਾਂ ਆਉਣਾ ਫਿਰ ਚਾਹੁੰਦੇ, ਉਹਨਾਂ ਵਾਸਤੇ ਮਤਲਬ ਕਿ ਕੀ ਸੁਨੇਹਾ ਤੁਹਾਡਾ ਹੈਗਾ, ਕੀ ਮੈਸੇਜ ਦੇਣਾ ਚਾਹੋਗੇ?
ਸੋ ਮੈਂ ਤਾਂ ਬੇਨਤੀ ਕਰ ਸਕਦਾ ਹਾਂ ਆਪਣੇ ਵੀਰਾਂ ਭੈਣਾਂ ਭਰਾਵਾਂ ਨੂੰ ਕਿ ਲਿਖਣਾ ਵਧੀਆ ਲਿਖੋ। ਸਭ ਤੋਂ ਪਹਿਲਾਂ ਵਧੀਆ ਲਿਟਰੇਚਰ ਪੜ੍ਹੋ, ਵਧੀਆ ਚੀਜ਼ ਨੂੰ ਸਮਝੋ, ਵਧੀਆ ਲਿਖੋ ਅਤੇ ਵਧੀਆ ਸੁਣੋ, ਅਤੇ ਮਾਹੌਲ ਆਪੇ ਵਧੀਆ ਹੋਊਗਾ।
ਜੀ ਜੀ ਜੀ। ਸੋ ਜਸਵੀਰ ਜੀ, ਇਹ ਸਾਡੇ ਦਰਸ਼ਕਾਂ ਨੂੰ ਨਾ ਜਾਂਦੇ ਜਾਂਦੇ ਇੱਕ ਕਵਿਤਾ ਜ਼ਰੂਰ ਸੁਣਾਓ ਜਿਹੜੀ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ।
ਜੀ ਜ਼ਰੂਰ। ਜੀ।
ਹਾਂ, ਉਸ ਮਾਂ ਦਾ ਕਰਜ਼ ਨਹੀਂ ਲਹਿਣਾ, ਕੁੱਖੋਂ ਜਿਸਨੇ ਜਾਇਆ, ਚਾਵਾਂ ਦੇ ਨਾਲ ਦਿੱਤੀਆਂ ਲੋਰਾਂ, ਕਿੰਨਾ ਲਾਡ ਲਡਾਇਆ, ਕਿੰਨੇ ਦੁੱਖ ਸਹਾਰੇ ਮਾਂ ਨੇ, ਜਾਏ ਨਾ ਲੇਖਾ ਲਾਇਆ, ਆਪਣੀ ਉਂਗਲ ਫੜਾ ਕੇ ਮਾਂ ਨੇ ਟੁਰਨਾ ਮੈਨੂੰ ਸਿਖਾਇਆ, ਜਦ ਅੱਖੀਆਂ ਵਿੱਚ ਹੰਝੂ ਆ ਗਏ, ਚੁੱਕ ਕਲੇਜੇ ਲਾਇਆ, ਮਾਂ ਦਾ ਦਿੱਤਾ ਪਿਆਰ ਨਾ ਜਾਂਦਾ, ਸ਼ਬਦਾਂ ਵਿੱਚ ਦਿਖਾਇਆ, ਜਸਵੀਰ ਕੁੱਲੀਆਂ ਵਾਲਿਆ ਜਾਂਦਾ, ਮਾਂ ਦਾ ਕਰਜ਼ ਨਾ ਲਾਹਿਆ, ਜਸਵੀਰ ਕੁੱਲੀਆਂ ਵਾਲਿਆ ਜਾਂਦਾ, ਮਾਂ ਦਾ ਕਰਜ਼ ਨਾ ਲਾਹਿਆ।
ਕਿਆ ਖੂਬ ਹੈ, ਬਹੁਤ ਸੋਹਣੀ ਕਵਿਤਾ ਇਹ ਜਿਹੜੀ ਮਾਂ ਦੇ ਉੱਤੇ ਲਿਖੀ ਗਈ ਸੀ, ਇਹਨਾਂ ਨੇ ਸਾਨੂੰ ਸੁਣਾਈਆਂ। ਸੋ ਜਸਵੀਰ ਜੀ, ਇਹ ਸਾਨੂੰ ਸਮਾਂ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ, Alaf TV ਤੋਂ ਗਿਆਨ ਸਿੰਘ ਮੂਨਕ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਇੱਥੇ ਪਹੁੰਚਣ ਤੇ, ਤੇ ਤੁਹਾਡਾ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ। ਸੋ ਇਹ ਸਨ ਸਾਡੇ ਨਾਲ ਜਸਵੀਰ ਕੁੱਲੀਆਂ ਵਾਲਾ ਜੀ, ਜਿਹੜੇ ਮਹਾਨ ਸ਼ਾਇਰ ਤੇ ਲੇਖਕ ਨੇ। ਸੋ ਅੱਜ ਦੀ ਮੁਲਾਕਾਤ ਤੁਹਾਨੂੰ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।